ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਝਟਕਾ ਲੱਗਿਆ ਹੈ ਦੱਸਿਆ ਗਿਆ ਹੈ ਕਿ ਅਕਾਲੀ ਦਲ ਦੇ ਸੀਨੀਅਰ ਆਗੂ ਦੇ ਵੱਲੋਂ ਪਾਰਟੀ ਛੱਡ ਕੇ ਕਾਂਗਰਸ ਨੂੰ ਜੁਆਇਨ ਕਰ ਲਿਆ ਗਿਆ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਅਮ੍ਰਿਤਸਰ ਉੱਤਰੀ ਤੋਂ ਦੋ ਵਾਰ ਵਿਧਾਇਕ ਰਹੇ ਅਨਿਲ ਜੋਸ਼ੀ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਨੇ ਉਹਨਾਂ ਨੇ ਹਾਲੇ ਦੇ ਵਿੱਚ ਦਿੱਲੀ ਦੇ ਵਿੱਚ ਕਾਂਗਰਸ ਨੇਤਾ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਵੀ ਕੀਤੀ ਸੀ ਤਾਂ ਹੁਣ ਉਹ ਜਿੱਥੇ ਕਾਂਗਰਸ ਦੇ ਵਿੱਚ ਸ਼ਾਮਿਲ ਹੋਏ ਉੱਥੇ ਹੀ ਉਹ ਅਕਾਲੀ ਦਲ ਦੇ ਬਾਰੇ ਵੀ ਬੋਲਦੇ ਨਜ਼ਰ ਆਏ ਦੱਸਦੀ ਹੈ ਕਿ ਇਸ ਮੁਲਾਕਾਤ ਤੋਂ ਹੀ ਲਗਾਤਾਰ ਚਰਚਾਵਾਂ ਸਨ ਕਿ ਉਹ ਅਕਾਲੀ ਦਲ ਦੇ ਨੂੰ ਛੱਡ ਕੇ ਕਾਂਗਰਸ ਦੇ ਵਿੱਚ ਜਿਹੜੀ ਹੈ ਸ਼ਮੂਲਿਤ ਕਰ ਸਕਦੇ ਨੇ ਤੇ ਹੁਣੇ ਰਾਜਾ ਵੜਿੰਗ ਦੇ ਵੱਲੋਂ ਉਹਨਾਂ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਅਨਿਲ ਜੋਸ਼ੀ ਜੋ ਅਕਾਲੀ ਦਲ ਦੇ ਕਾਫੀ ਵੱਡੇ ਆਗੂ ਮੰਨੇ ਜਾਂਦੇ ਸਨ ਪਰ ਹੁਣ ਉਹ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਨੇ ਤੇ ਅਕਾਲੀ ਦਲ ਬਾਦਲ ਧੜੇ ਨੂੰ ਵੱਡਾ ਝਟਕਾ ਲੱਗਿਆ ਹੈ ਮੋਕੇ ਤੇ ਪ੍ਰੈਸ ਕਾਨਫਰੰਸ ਦੌਰਾਨ ਅਨਿਲ ਜੋਸ਼ੀ ਨੇ ਕੀ ਕੁਝ ਕਿਹਾ ਇੱਕ ਵਾਰ ਆਪਾਂ ਸੁਣਦੇ ਹਾਂ ਮੈਂ ਇਸ ਦਾ ਤਾਂ ਹੈਰਾਨ ਰਹਿ ਗਿਆ ਮਤਲਬ ਕਿ ਕਿਸੇ ਇੱਜੇ ਵਟੇ ਲਿਖਣਾ ਦਾ ਇਸ ਤਰ੍ਹਾਂ ਦਾ ਰਹੀਆ ਨਹੀਂ ਲਿਖਿਆ ਜਿੰਨਾ ਉਹਨਾਂ ਨੇ ਲਿਖਿਆ ਪੋਜ਼ਿਟਿਵ ਉਹਨਾਂ ਦਾ ਕੰਸੂਮ ਸੀਗਾ ਇਹਨੇ ਬੜੀਆ ਲਿਖਣਾ ਡਾਟ ਕੇ ਧੰਨਵਾਦ ਕੀਤਾ ਇਸ ਤਰ੍ਹਾਂ ਦੀ ਟੈਸਟਿੰਗ ਜਰੂਰ ਉਪਾਦੀ ਨੇ ਸ੍ਰੀ ਜੇ ਸੁਭੀਏ ਜੀ ਬੁਰਸ਼ੀ ਅਮਨ ਸੰਦੀਪ ਗੜ

ਕਾਹਦੇ ਤੇ ਗੋਲਪਾ ਕੱਲ੍ਹ ਬਹੁਤ ਸਾਰੇ ਗੀਤੀਆਂ ਮੈਂ ਲੀਡਰਸ਼ਿਪ ਦਾ ਸਾਰੇ ਪੰਜਾਬ ਦੀ ਦਾ ਸੰਵਾਦਵਾ ਦੀ ਜਨਰਤਰੀ ਸਾਰੇ ਬੇਟੇ ਆ ਸੁਨੀ ਸਾਹਿਬ ਜੀ ਤੇ ਆ ਅੱਲਾਹ ਦਾ ਸ਼ੁਕਰ ਸੂਨੀ ਸਾਹਿਬ ਜੀ ਤੇ ਆ ਕਿੰਨੇ ਵੀ ਲੀਡਰਸ਼ਿਪ ਨਾਲ ਆਉਂਦੀ ਪ੍ਰਸਤੀਚਨਾ ਜਾਵਾਂ ਸਭ ਦਾ ਸਾਰੀ ਨਾਮਰੇਸ਼ ਸਾਰੇ ਅੰਦਾਰੇ ਸਾਬਾ ਪੂਰਾ ਬੋਲ ਤੇ ਅੰਦਾਰੇ ਸੁਰੀਗੀ ਰਹਿਣ ਬੜੇ ਯਾਰਾਂ ਤੋਂ ਚੰਗੇ ਮੌਜਰੇ ਬਣਨ ਸਭਾ ਦੇ ਵਿੱਚ ਪਾਰਟੀ ਆਉਂਦੇ ਹਾਂ ਪਰ ਮੈਨੂੰ ਪਤਾ ਰਾਤ ਜੀ ਮਾਨ ਸਾਹਿਬ ਤੋਂ ਜਦ ਸਾਹਿਬ ਦੇ ਸਾਰੇ ਜਿੰਨ ਸਾਹਿਬ ਮਿਠੇ ਆ ਮੈਨੂੰ ਕਦੀ ਲੱਗਾ ਨਹੀਂ ਸੀ ਕਿਤੇ ਹੋਰ ਪਾਰਟੀ ਦੇ ਵਿੱਚ ਚੱਲੇ ਜਦੋਂ ਮਿਲਦੇ ਸੀ ਭਰਾਵਾਂ ਵਾਂਗ ਯਾਰਾਂ ਦੋਸਤਾਂ ਨੂੰ ਦਿੰਦੇ ਸੀ ਇਹਨਾਂ ਨੂੰ ਵੀ ਕਦੀ ਬੀਤ ਨਹੀਂ ਆਇਆ ਕਿ ਕਿਸੇ ਹੋਰ ਸਰਕਾਰ ਦੇ ਕੋਲ ਜਾ ਰਹੇ ਕੰਮ ਆਉਂਦੇ ਇਸ ਕਰਕੇ ਮੈਨੂੰ ਕਦੀ ਇੱਕ ਔਰ ਵੀ ਫੀਲ ਹੋਇਆ ਮੈਂ ਸਭ ਤੋਂ ਸਾਰੀ ਲੀਡਰਸ਼ਿਪ ਦਾ ਦਿਲ ਦੀਆਂ ਕਰਾਂਗੇ ਜਦੋਂ ਧਰਵਾਤ ਕਰਦੇ ਵਾਪਸ ਨਹੀਂ ਕਰਾਂਗੇ ਅੱਜ ਦੀ ਦਿਨ ਤੋਂ ਮੈਂ ਧਰਵਾਤ ਕਰਦਾ ਜੋ ਪਾਰਟੀ ਦੀ ਜੋ ਨੀਤੀਆਂ ਆਉਣਗੀਆਂ ਉਹ ਮੈਂ ਸਮਝੂਗਾ ਇਸ ਤਰ੍ਹਾਂ ਦਾ ਕੰਮ ਦੇਣਗੇ ਜਦੋਂ ਮੈਂ ਵਰਕਰ ਹਾਂ ਮੈਂ ਤਕਰੀਬਨ ਸਗਠਕਸ ਤੇ ਪਾਰਟੀ ਦੇ ਲੈਚ ਤੇ ਸਰਕਾਰ ਦੇ ਲੈਚ ਦਾ ਸਰਕਾਰ ਚ

ਤੇ ਇਹ ਇੱਕ ਹੋਰ ਬਹੁਤ ਵੱਡੀ એનਰਜੀ ਪਾਰਟੀ ਨੇ ਬਹੁਤ ਸਤਕਾਰ ਦੇ ਕੇ ਸਾਰੇ ਲੀਡਰਸ਼ਿਪ ਨੇ ਬਹੁਤ ਇੱਜ਼ਤ ਦੇ ਨਾਲ ਬਹੁਤ ਮਾਣ ਦੇ ਨਾਲ ਬੜੇ ਪਿਆਰ ਦੇ ਨਾਲ ਕਿਉਂਕਿ ਮੈਂ ਜੁਆਇਨ ਕਰਨ ਤੋਂ ਪਹਿਲਾਂ ਪੰਜਾਬ ਦੀ ਸਾਰੀ ਲੀਡਰਸ਼ਿਪ ਬਾਲੂ ਸੁਖੀਰ ਦੀ ਆਵਾਜ਼ ਸੀ ਸਰਕਾਰੀਆ ਸਾਹਿਬ ਦਾ ਭਗਤ ਰਿਤਜੀ ਸੀਗੇ ਭਾਰਤੀ ਬਾਜਵਾ ਜੀ ਸਾਰੇ ਛੱਡੇ ਵੱਡੇ ਪ੍ਰਭਾਵ ਵਾਲੇ ਸੋਨੀ ਸਾਹਿਬ ਕੋਈ ਨਹੀਂ ਅਸਰ ਆਗਲਾ ਸਾਹਿਬ ਸਭ ਨਾਲ ਗੱਲ ਕੀਤੀ ਤੇ

پینڈ دے بیچ کو دید کی تھی اپنی ساڑھا شوٹا جا پیٹ سنگی درمکان دے لائے کے جب ادارہ بھی کیتا ہے میرے فاتر پیچر سے آپ کو آر رکھتے ہیں موشی نار پیچر دو ہے تو میں تنبہ سے آئے کہ میں ساڑھے سے جار دو سنی سے سارے ہاں رکھتے ہیں اور ہر کمیلٹی دے سی کے سانو کدھی بیل دی سی اکاونٹ ہوں جو بر کون سے اکاونٹ ہوں سی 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 اکاونٹ ہوں

ਮੈਂ ਪਾਰਟੀਆਂ ਤੋਂ ਉੱਪਰ ਜਾਤਾਂ ਤੋਂ ਉੱਪਰ ਉੱਠ ਕੇ ਕੰਮ ਕੀਤਾ ਇਹੀ ਮੇਰਾ ਤਰੀਕਾ ਤੇ ਮੈਨੂੰ ਲੱਗਾ ਵੀ ਜਿਸ ਤੋਂ ਬਾਅਦ ਜਦੋਂ ਮੈਂ ਸਾਰਾ ਐ ਦੁਬਾਰਾ ਐ ਕਾਂਗਰਸ ਛੱਡ ਕਰ ਰਿਹਾ ਕਿਉਂਕਿ ਬੀਜੇਪੀ ਨੇ ਮੈਨੂੰ ਪਾਰਟੀ ਚੋਂ ਕੱਢਿਆ ਸੀ ਉਹ ਵੀ ਕਿਸਾਨਾਂ ਦੇ ਨਾਲ ਪੰਜਾਬ ਦੇ ਕਿਸਾਨਾਂ ਦੇ ਨਾਲ ਜੋ ਤਕਰਾ ਹੋ ਰਿਹਾ ਸੀ ਜਾਂ ਜੋ ਉਹਨਾਂ ਦੇ ਉੱਤੇ ਟੋਕੇ ਜਾ ਰਿਹਾ ਸੀ ਉਹ ਖੇਤੀ ਕਿ ਲੋਨ ਮੈਂ ਅਸਲੀਅਤ ਦੱਸੀ ਸੀ ਪਾਰਟੀ ਨੂੰ ਤੇ ਤੁਹਾਨੂੰ ਪਾਰਟੀ ਦੇ ਲੀਡਰਾਂ ਉਰਾ ਕਰ ਰਹੇ ਕਿ ਬਹੁਤ ਸਾਰੇ ਸਾਡੇ ਨਾਲ ਆ ਰਹੇ ਆ ਬਹੁਤ ਅਸਫਲ ਕਰ ਰਹੇ ਆ بڑا ਹੋ ਰਿਹਾ ਵਾ ਇੱਕ ਝੂਠ ਬੋਲ ਕੇ ਦਿੱਲੀ ਵੀ ਗਿਆ ਮੈਂ ਫਿਰ ਜਦੋਂ ਕਿਤੇ ਵੀ ਨਹੀਂ ਸੁਵਾਈ ਤੇ ਫਿਰ ਮੈਂ ਉੱਠ ਕੇ ਸਾਰੀ ਜੇਡੀਆਂ ਨੂੰ ਪਤਾ ਹੋ ਗਿਆ ਫਿਰ ਮੈਂ ਉੱਪਰ ਹੋਇਆ ਪਾਰਟੀ ਦੀ ਇਸ ਤਰ੍ਹਾਂ ਦੀ ਮੀਟਿੰਗ ਸੀ ਜੇ ਠੀਕ ਨਹੀਂ ਕਰਦਾ ਪੰਜਾਬ ਨਾਲ ਖੜੇ ਹੋਣਾ ਚਾਹੀਦਾ ਸਾਨੂੰ ਅਸੀਂ ਪੰਜਾਬੀ ਆ ਅਸੀਂ ਕਿਸਾਨ ਆ ਕੋਈ ਵੀ ਵਰਗ ਜਿਹੜਾ ਦੇ ਹੱਥ ਨਹੀਂ ਲੱਗਿਆ ਜੱਟ ਪਾਸੇ ਤੋਂ ਬੀਜੇਪੀ ਆ ਬਾਕੀ ਸਾਰੇ ਵਾਸਤੇ ਦੁਬਾਰੀ ਕਿਸਾਨ ਪਾਰਟੀਆਂ ਸਾਰੀਆਂ ਤੇ ਉਹਨਾਂ ਨੇ ਇਹ ਗੱਲ ਮੈਨੂੰ ਉਹਨਾਂ ਨੂੰ ਚੰਗੀ ਨਹੀਂ ਲੱਗੀ ਮੈਨੂੰ ਪਾਰਟੀ ਚੋਂ ਕੱਢਤਾ ਉਹਨਾਂ ਛੇ ਫਿਰ ਮੈਂ 6 ਮਹੀਨੇ ਤਕਰੀਬਨ ਕਿਸੇ ਬਿਗਿਆਰ ਪਾਰਟੀ ਤੋਂ ਰਿਹਾ ਫਿਰ ਚਲੋ ਸੰਪਰਕ ਹੋਇਆ ਨਾ ਬਾਰਾਤ ਸਾਹਿਬ ਦੀ ਸੋਚ ਲਈ ਸੀ ਚਲੋ ਪਰ ਉਸ ਤੋਂ ਬਾਅਦ ਮੈਂ ਜਦੋਂ ਤਕਾਲੀਦਰ ਚ ਚਲੇ ਗਿਆ ਸਾਰੇ ਇਸ ਤਰ੍ਹਾਂ ਵੀ ਚਲੋ ਫਿਰ ਉਹ ਫੈਮਲੀ ਨੂੰ ਥੋੜਾ ਜਿਹਾ ਹੌਲ ਅੰਦਰ ਦੂਸਰੇ ਪੁਛੇ ਇੱਕ ਦਾ ਦੂਸਰੀ ਪਾਰਟੀ ਇਕੱਠੇ ਰਹੇ ਆ ਜਿਹੜੇ ਇਕੱਠੇ ਬੀਜੇਪੀ ਚਲੇ ਗਏ ਪਰ ਉੱਥੇ ਵੀ ਜਦੋਂ ਕੈਪਟਨ ਸੀ ਕੋਰ ਕਮੇਟੀ ਦੀ ਇਹਨੂੰ ਸਾਰੀਆਂ ਹਾਈ ਪਾਵਰ ਕਮੇਟੀਆਂ ਪਾਰਟੀ ਜਿਹੜੀਆਂ ਦਿਨ ਨਾਲ ਸੀਗਾ ਪਰ ਮੈਂਬਰਾਂ ਦਾ ਕੁਝ ਵੀਰ ਨਹੀਂ ਮੈਂ ਕਹਿ ਸਕਦਾ ਪਰ ਮੈਂ ਕਿ ਜਿਹੜੇ ਮੈਂਬਰ ਸੀਗੇ ਤਕਾਲੀਦਰ ਦੇ ਕੋਰ ਕਮੇਟੀ ਦੇ ਉਹਨਾਂ ਦੇ ਵਿਚਾਰਾਂ ਦਾ ਵਸਤੇ ਤੇ ਮੈਨੂੰ ਲੱਗਦਾ ਕਿ ਮੈਂ ਜ਼ਬਰਦਸਤੀ ਬੈਠਾ

ਪਰ ਕਿਆ ਫਿਰ ਮੈਂ ਕਿਤਨਾ ਰਹਿ ਸਕਦਾ ਤੇ ਮੈਂ ਮੈਂ ਤਰਫ ਦਾ ਸਪਾਇਰ ਦੀ ਤਿਆਰੀ ਹੈ ਕਰ ਰਿਹਾ ਮੈਂ ਮੈਂ ਦੇਖੋ ਜੀ ਮੈਂ ਅੰਮ੍ਰਿਤਸਰ ਕੰਮ ਕਰਦਾ ਗੜੀ ਗੜੀ ਕੰਮ ਕਰਦਾ ਮੈਂ ਸ਼ਹਿਰ ਦੇ ਪਰਲੇ ਸੰਬੰਧ ਸਰ ਤੇ ਕੀਤਾ ਹੈ ਮੈਂ ਉੱਥੇ ਦਾ ਵਰਚਕ ਮੈਂ ਉੱਥੇ ਹੀ ਰਹਿਣਾ ਤੇ ਅੰਮ੍ਰਿਤਸਰ ਦੇ ਵਿੱਚ ਗੁਰੂ ਨਗਰੀ ਤੇ ਪੰਜਾਬ ਦੀ ਕੰਮ ਕਰਾਂਗਾ ਕਿੱਥੇ ਬਾਡੀ ਜਿਹੜੀ ਇਹ ਜੋ ਕੈਂਪੇਨ ਦੀ ਜੋ ਮਿਹਨਤ ਕਰਦੀ ਡਿਊਟੀ ਲਾ ਉਪਰ ਮੈਂ ਅੰਮ੍ਰਿਤਸਰ ਵਾਸਤੇ